ਪੰਜਾਬ ਫਾਈਲਸ ਟੀਵੀ ਅਤੇ ਪੰਜਾਬ ਦਸਤਾਵੇਜ਼ ਦੀ ਦਰਸ਼ਕਾਂ ਲਈ ਅੱਜ ਅਸੀਂ ਖਬਰ ਲੈ ਕੇ ਆਏ ਹਾਂ ਵਿਕਰਮਜੀਤ ਸਿੰਘ ਮਜੀਠੀਆ ਦੇ ਸੰਬੰਧੀ ਜ਼ਿਲ੍ਹਾ ਅਦਾਲਤ ਮੁਹਾਲੀ ਦੇ ਵਿੱਚ ਅੱਜ ਉਹਨਾਂ ਦੀ ਪੇਸ਼ੀ ਸੀ ਵਿਸਤਾਰ ਨਾਲ ਦੱਸਾਂਗੇ ਨਿੱਜੀ ਤਜਰਬੇ ਦੇ ਆਧਾਰ 'ਤੇ ਕਿ ਅੱਜ ਅਦਾਲਤ ਦੇ ਵਿੱਚ ਕੀ ਹੋਇਆ ਸਤਿ ਸ਼੍ਰੀ ਅਕਾਲ ਨਮਸਕਾਰ ਅਦਾਬ ਜੀ ਅੱਜ ਅਦਾਲਤ ਦੇ ਵਿੱਚ ਮੇਰੇ ਵੱਲੋਂ ਇੱਕ ਪਾਈ ਦਰਖਾਸਤ ਵੀ ਲੱਗੀ ਹੋਈ ਸੀ ਜਿਸ ਦੇ ਵਿੱਚ ਮੈਂ ਬੇਨਤੀ ਕੀਤੀ ਸੀ ਅਦਾਲਤ ਨੂੰ ਕਿ ਜੇ ਐਮਆਈਸੀ ਦੀ ਅਦਾਲਤ ਵੱਲੋਂ ਪਾਸ ਕੀਤਾ ਹੁਕਮ ਕਿ ਪੱਤਰਕਾਰ ਅਦਾਲਤ ਦੇ ਵਿੱਚ ਮਜੀਠਿਆ ਦੇ ਕੇਸ ਦੀ ਸੁਣਵਾਈ ਦੌਰਾਨ ਨਹੀਂ ਆ ਸਕਦੇ ਉਹ ਗਲਤ ਆਦੇਸ਼ ਹੈ ਉਹਨੂੰ ਰੱਦ ਕਰਕੇ ਮੈਨੂੰ ਸਪੈਸ਼ਲ ਕੋਰਟ ਐਡੀਸ਼ਨਲ ਸੈਸ਼ਨ ਜੱਜ ਹਰਦੀਪ ਸਿੰਘ ਦੀ ਅਦਾਲਤ ਦੇ ਵਿੱਚ ਬੈਠ ਕੇ ਸਾਰੀ ਕਾਰਵਾਈ ਦੇਖਣ ਦੀ ਇਜਾਜ਼ਤ ਦਿੱਤੀ ਜਾਏ ਇਹ ਦਰਖਾਸਤ ਅੱਜ 19 ਤਰੀਕ ਨੂੰ ਅਪੀਰੈਂਸ ਵਾਸਤੇ ਲੱਗੀ ਹੋਈ ਸੀ ਤੇ ਮੈਂ ਪੁਲਿਸ ਬੰਦੋਬਸਤ ਦੇ ਬਾਵਜੂਦ ਅਦਾਲਤ ਦੇ ਵਿੱਚ ਪਹੁੰਚ ਗਿਆ ਸਭ ਤੋਂ ਪਹਿਲਾਂ ਤੁਸੀਂ ਆ 20 ਸੈਕਿੰਡ ਦੀ ਵੀਡੀਓ ਰਿਕਾਰਡਿੰਗ ਵੇਖੋ ਜਿਸ ਦੇ ਵਿੱਚ ਮੇਰੀ ਕੀਤੀ ਗਈ ਖਿੱਚ ਧੂ ਪੁਲਿਸ ਵੱਲੋਂ ਤੁਹਾਨੂੰ ਨਜ਼ਰ ਆਏਗੀ ਪੁਲਿਸ ਕਿਹੜੀ ਸੀ ਉਹ ਇੱਕ ਨਕਲੀ ਬਾਣੇ ਦੇ ਵਿੱਚ ਪੁਲਿਸ ਸੀਗੀ ਨੀਲੀਆਂ ਪੱਗਾਂ ਸਫੇਦ ਕੁਰਤੇ ਥੱਲੇ ਸਨੀਕਰ ਪਾਏ ਹੋਏ ਕਰੀਬ 50 ਬੰਦੇ ओरिजिनल सेशन जज हरदीप सिंह दी अदालत ਦੇ ਅੱਗੇ ਜਿਹੜਾ ਥਾਂ ਖਾਲੀ ਹੁੰਦਾ ਹੈ ਕੁਰਸੀਆਂ ਜੀਆਂ ਲੱਗੀਆਂ ਹੁੰਦੀਆਂ ਲੋਹੇ ਦੀਆਂ ਸਟੀਲ ਦੀਆਂ ਉੱਥੇ ਬੈਠੇ ਤੇ ਜਦੋਂ ਮੈਂ ਤੇ ਮੇਰੇ ਐਡਵੋਕੇਟ ਦਮਨਦੀਪ ਸਿੰਘ ਅਦਾਲਤ ਪਹੁੰਚੇ ਤਾਂ ਵਕੀਲ ਸਾਹਿਬ ਨੇ ਕਿਹਾ ਕਿ ਅੱਜ ਤੱਕ ਮਹਾਲ ਹੋ ਗਈ ਮਜੀਠੀਆ ਸਾਹਿਬ ਦੇ ਕਿੰਨੇ ਸਪੋਰਟਰ ਆਏ ਬੈਠੇ ਐ ਕਿਉਂਕਿ ਸਭ ਦੇ ਨੀਲੀਆਂ ਪੱਗਾਂ ਬੰਨੀਆਂ ਹੋਈਆਂ ਸੀ ਮੈਂ ਵੀ ਬੜਾ ਹੈਰਾਨ ਹੋਇਆ ਅਤੇ ਖੁਸ਼ ਵੀ ਹੋਇਆ ਕਿ ਸ਼ਾਇਦ ਅਕੀਦ ਆ ਗਈ ਇਸ ਸਰਕਾਰ ਨੂੰ ਕਿ ਪਾਬੰਦੀਆਂ ਨਾ ਲਾਈਆਂ ਜਾਣ ਅਦਾਲਤਾਂ ਦੇ ਕੰਮਾਂ 'ਚ ਮੈਂ ਜੀ ਫਿਰ ਵੀਡੀਓ ਬਣਾਉਣੀ ਸ਼ੁਰੂ ਕੀਤੀ ਪਹਿਲਾਂ ਤੁਸੀਂ ਆ ਹੁਣ 20 ਸੈਕਿੰਡ ਦੀ ਵੀਡੀਓ ਵੇਖ ਲਓ ਤੁਸੀਂ ਮੈਂ ਜੀ ਜਰਨਲਿਸਟ ਨਹੀਂ ਦਾ ਖੜ ਜਾਓ ਭਾਈ ਸਾਹਿਬ ਜਸਟ ਵੇ ਮੈਂ ਦੱਸਣਾ ਕੀ ਹੈ ਨਹੀਂ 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 ਵੀਡੀਓ ਤੁਸੀਂ ਇੱਕ ਵਾਰੀ ਫੇਰ ਵੇਖੋ ਤੁਸੀਂ ਮੈਂ ਜੀ ਜਰਨਲਿਸਟ ਨਹੀਂ ਦਾ ਖੜ ਜਾਓ ਭਾਈ ਸਾਹਿਬ ਜਸਟ ਵੇ ਮੈਂ ਦੱਸਣਾ ਕੀ ਹੈ ਨਹੀਂ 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 ਮੈਨੂੰ ਇਹਨਾਂ ਬੰਦਿਆਂ ਵੱਲੋਂ ਖਿੱਚ ਕੇ ਇੱਕ ਹੋਰ ਅਦਾਲਤ ਅੱਗੇ ਲਜਾਇਆ ਜਾਂਦਾ ਹੈ ਤੇ ਮੈਨੂੰ ਕਹਿੰਦੇ ਆ ਤੁਸੀਂ ਬਹਿ ਜਾਓ ਮੈਂ ਕਿਹਾ ਜੀ ਮੈਨੂੰ ਕੰਮ ਦੱਸੋ ਮੇਰਾ ਫੋਨ ਕਿਉਂ ਖੋਇਆ ਗਿਆ ਮੇਰਾ ਫੋਨ ਇਹਨਾਂ ਨੇ ਕਬਜ਼ੇ 'ਚ ਲੈ ਲਿਆ ਕਹਿੰਦੇ ਜੀ ਤੁਸੀਂ ਬਿਨਾ ਆਗਿਆ ਤੋਂ ਵੀਡੀਓ ਨਹੀਂ ਬਣਾ ਸਕਦੇ ਮੈਂ ਕਿਹਾ ਦੱਸੋ ਜੇ ਐਮਆਈਸੀ ਦੇ ਆਰਡਰ ਦੇ ਵਿੱਚ ਕਿੱਥੇ ਲਿਖਿਆ ਹੈ ਕਿ ਵੀਡੀਓ ਅਦਾਲਤ ਤੋਂ ਬਾਹਰ ਕੋਰੀਡੋਰ ਜਾਂ ਜਿੱਥੇ ਕੁਰਸੀਆਂ ਲੱਗੀਆਂ ਬੈਠਣ ਲਈ ਥਾਂ ਹੈ ਲੋਕਾਂ ਦੇ ਉਹਦੇ ਵਿੱਚ ਵੀਡੀਓ ਨਹੀਂ ਬਣ ਸਕਦੀ ਤੁਸੀਂ ਮੈਨੂੰ ਆਰਡਰ ਦਿਖਾਓ ਉਹ ਕਹਿੰਦਾ ਇੱਕ ਮਤਲਬ ਕਿ ਸਿਵਲ ਕਪੜਿਆਂ 'ਚ ਕੋਈ ਅਧਿਕਾਰੀ ਸੀ ਕਹਿੰਦਾ ਜੀ ਸਾਡੇ ਹੁਕਮ ਆ ਸਾਨੂੰ ਹੁਕਮ ਆ ਖੈਰ ਮੇਰਾ ਫੋਨ ਖੋਲਿਆ ਫਿਰ ਉੱਥੇ ਇੱਕ ਆਇਆ ਸੈਵਨ ਇਨਸਪੈਕਟਰ ਡੀਲਡ ਆਲ ਚੰਗਾ ਸੀ ਬੋਡੀ ਬਿਲਡਰ ਲੱਗਦਾ ਸੀ ਉਹ ਕਹਿੰਦਾ ਜੀ ਕੌਣ ਹੋ ਤੁਸੀਂ ਮੈਂ ਕਿਹਾ ਜੀ ਮੈਂ ਫਲਾਨਾ ਕਿਉਂ ਬਣਾਈ ਵੀਡੀਓ ਮੈਂ ਕਿਹਾ ਮੈਂ ਬਣਾਈ ਕਿਉਂਕਿ ਇਹ ਅਕਾਲੀ ਲੱਗੇ ਪਰ ਇਹ ਹੈਗੇ ਹੁਣ ਮੈਨੂੰ ਪਤਾ ਲੱਗ ਗਿਆ ਸਾਰੇ ਪੁਲਿਸ ਵਾਲੇ ਆ ਇਹ ਇਹ ਨਕਲੀ ਅਕਾਲੀ ਬਣ ਕੇ ਕਿਉਂ ਆਏ ਇਹ ਪੁਲਿਸ ਦੀ ਵਰਦੀ ਚਾਉਣੇ ਚਾਹੀਦੇ ਸੀ ਖੈਰ ਉਹਨੇ ਫੇਰ ਫੋਨ ਫੋਨ ਜੇ ਕਮਾਏ ਇਹ ਕਹਿੰਦੇ ਡੀਐਸਪੀ ਸਾਹਿਬ ਨਾਲ ਗੱਲ ਕਰਦੇ ਆ ਮੈਂ ਕਿਹਾ ਡੀਐਸਪੀ ਛੱਡੋ ਤੁਸੀਂ ਡੀਜੀਪੀ ਨਾਲ ਕਰ ਲਓ ਐਸਐਸਪੀ ਸਾਹਿਬ ਨਾਲ ਕਰ ਲਓ ਕਈ ਡੀਆਈਜੀ ਕਈ ਆਈਜੀ ਮੁਹਾਲੀ ਦੇ ਵਿੱਚ ਅੱਜ ਤੈਨਾਤ ਸੀ ਖੈਰ ਉਹਨੇ ਸੱਤ ਅੱਠੀਆਂ ਕਹੋ 10 ਮਿੰਟ ਦੀ ਗੁਫ਼ਤਗੂ ਟੈਲੀਫੋਨ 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 ਤੋਂ ਬਾਅਦ ਜਿਹੜੇ ਬੰਦੇ ਨੇ ਫੋਨ ਖੋਇਆ ਸੀ ਉਹਨੂੰ ਕਹਿੰਦਾ ਫੋਨ ਵਾਪਸ ਕਰ ਦੇ ਫੋਨ ਵਾਪਸ ਹੋ ਗਿਆ ਕਹਾਂ ਲੋ ਜੀ ਹੁਣ ਤੁਸੀਂ ਬਣਾ ਲਓ ਭਾਵੇਂ ਵੀਡੀਓ ਮੈਂ ਪਹਿਲਾਂ ਰੋਕਿਆ ਕਿਉਂ ਸੀ ਕਹਿੰਦੇ ਬਣਾਓ ਮੈਂ ਬਣਾ ਲਾਂ ਫਿਰ ਕਹਿੰਦਾ ਜੀ ਬਣਾ ਲਓ ਬਟ ਐਟ ਯੋਰ ਓਨ ਰਿਸਕ ਕਹਿੰਦਾ ਮਲਕੇ ਫਿਰ ਉਹਦੇ ਵਿੱਚ ਧਮਕੀ ਜੇ ਤੁਸੀਂ ਬਣਾਉਣੀ ਆ ਬਣਾ ਲਓ ਪਰ ਜੇ ਕੋਈ ਉਹਦੋਂ ਬਾਅਦ ਪੰਗਾ ਹੋਇਆ ਕੋ ਖਤਰਾ ਹੋਇਆ ਉਹ ਫਿਰ ਤੁਹਾਡੀ ਜ਼ਿੰਮੇਵਾਰੀ ਹੈ ਮੈਨੂੰ ਫਿਰ ਵਕੀਲ ਸਾਹਿਬ ਕਹਿੰਦੇ ਤਖਤ ਸਾਹਿਬ ਛੱਡੋ ਤੁਹਾਨੂੰ ਪਤਾ ਵੀ ਇਹ ਲੋਕ ਧੱਕਾ ਕਰਦੇ ਆ ਤੇ ਆਪਾਂ ਰਹਿਣ ਲਈਏ ਤੇ ਆਪਾਂ ਅਦਾਲਤ ਚਲੀਏ ਖੈਰ ਅਸੀਂ ਅਦਾਲਤ ਚਲੇਗੇ ਜੀ ਅਦਾਲਤ ਦੇ ਵਿੱਚ ਫੇਰ ਜੋ ਸੁਣਵਾਈ ਹੋਈ ਮੇਰੇ ਵਕੀਲ ਸਾਹਿਬ ਨੇ ਵੀ ਗੱਲ ਕੀਤੀ ਉੱਥੇ ਵਜਲੈਂਸ ਬਿਊਰੋ ਦਾ ਵਕੀਲ ਵੀ ਸੀਗਾ ਤੇ ਉੱਥੇ ਮਜੀਠੀਆ ਸਾਹਿਬ ਦਾ ਵਕੀਲ ਉਹ ਵੀ ਉੱਥੇ ਸੀ ਉਹਨਾਂ ਦੀ ਜੋ ਗੱਲਬਾਤ ਹੋਈ ਮੈਂ ਪਿੱਛੇ ਬੈਠਾ ਸੀ ਚੰਗੀ ਤਰ੍ਹਾਂ ਸਮਝ ਨਹੀਂ ਸਕਿਆ ਪਰ ਮੇਰੇ ਵਕੀਲ ਨੇ ਕਿਹਾ ਕਿ ਮਜੀਠੀਆ ਸਾਹਿਬ ਦੇ ਡਿਫੈਂਸ ਲਾਇਰ ਦੇ ਪ੍ਰੋਸੀਕਿਊਸ਼ਨ ਦੇ ਲਾਇਰ ਉਹ ਆਪਣੀ ਦਰਖਾਸਤ ਦਾ ਜਵਾਬ ਦੇਣਾ ਚਾਹੁੰਦੇ ਨੇ ਤੇ ਜੱਜ ਸਾਹਿਬ ਨੇ ਉਹਦੇ ਲਈ 23 ਸਤ ਤਰੀਕ ਪਾਤੀ ਹੈ ਮਤਲਬ ਇਹ ਦੋਹੇ ਤਰ੍ਹਾਂ ਮੇਰੀ ਦਰਖਾਸਤ ਜੋ ਇਹ ਮੰਗ ਕਰਦੀ ਹੈ ਕਿ ਪੰਜਾਬ ਫਾਈ ਸਟੇਵੀ ਅਤੇ ਪੰਜਾਬ ਦਸਤਾਵੇਜ਼ ਨੇ ਇਸ ਪੱਤਰਕਾਰ ਨੂੰ ਅਦਾਲਤ ਦੇ ਵਿੱਚ ਬੈਠ ਕੇ ਕਾਰਵਾਈ ਸੁਣਨ ਦੀ ਦੇਖਣ ਦੀ ਆਗਿਆ ਹੋਣੀ ਚਾਹੀਦੀ ਹੈ ਉਸ ਤੇ ਲਈ ਇਹ ਜਵਾਬ ਦੇਣਗੇ ਫਿਰ ਦੇਖਦੇ ਹਾਂ ਜਵਾਬ ਕੀ ਦੇਣਗੇ ਜੋ ਜਵਾਬ ਦੇਣਗੇ ਸਟੇਟ ਵਾਲੇ ਦੇਣਗੇ ਵਿਜੀਲੈਂਸ ਵਾਲੇ ਉਹ ਮੈਨੂੰ ਪਤਾ ਉਹਨਾਂ ਨੇ ਦੇਣਾ ਕੀ ਹੈ ਉਹਨਾਂ ਨੇ ਦੇਣਾ ਜਿਹੜੇ ਮੇਰੇ ਤੇ ਪਰਚੇ ਦਰਜ ਕੀਤੇ ਆ ਉਹਨਾਂ ਨੇ ਉਹਦੇ ਵੇਰਵੇ ਦੇਣੇ ਨੇ ਖੈਰ ਜੇ ਗੱਲ ਕਰੀਏ ਮਜੀਠੀਏ ਦੇ ਪੱਖ ਦੀ ਉਹਨਾਂ ਦੇ ਜਿਹੜੇ ਐਡਵੋਕੇਟ ਹੈ ਸੋਪਤੀ ਸਾਹਿਬ ਦਮਨਦੀਪ ਸਿੰਘ ਸੋਪਤੀ ਉਹਨਾਂ ਨਾਲ ਮੈਂ ਟੈਲੀਫੋਨ ਤੇ ਗੱਲ ਕੀਤੀ ਉਹਨਾਂ ਨੇ ਮੈਨੂੰ ਇਹ ਕਨਫਰਮ ਕੀਤਾ ਕਿ ਜੀ ਹਾਂ ਅਸੀਂ ਤੁਹਾਡੀ ਦਰਖਾਸਤ ਦੀ سپورਟ ਕਰਾਂਗੇ ਅਸੀਂ ਕਹਾਂਗੇ ਕਿ ਰਿੰਦਰ ਸਿੰਘ ਤੱਗੜ ਨੂੰ ਮਦਾਲੇ ਵਿੱਚ ਬੈਠ ਕੇ ਮਜੀਚਾ ਕੇਸ ਨੂੰ ਸੁਣਨ ਤੇ ਦੇਖਣ ਦੀ ਆਗਿਆ ਦਿੱਤੀ ਜਾਏ ਆ ਛੋਟੀ ਜੀ ਆਡੀਓ ਕਲਿੱਪ ਤੁਹਾਨੂੰ ਮੈਂ ਸੁਣਾਉਣਾ ਸੋਪਤੀ ਸਾਹਿਬ ਨਾਲ ਜਿਹੜੀ ਮੇਰੀ ਗੱਲ ਹੋਈ ਹੈ ਗੱਲ ਤਾਂ ਲੰਬੀ ਹੋਈ ਆ ਪਰ ਆ ਛੋਟੀ ਜੀ ਕਲਿੱਪ ਰੈਲੇਵੈਂਟ ਪਾਰਟ ਤੁਸੀਂ ਸੁਣੋ ਜਿਹੜੇ ਪਬਲਿਕ ਪ੍ਰੋਸੀਕਿਊਟਰ ਨੇ ਉਹ आम आदमी पार्टी के स्पोक्स पर्सन बन के प्रेस कॉन्फ्रेंस कर रहे हैं जी, और जी, कुछ और बोलते हैं बाहर आके कुछ हो जी, जी, तो ना मेरी गल सुनो ना सुनो तो लोग सब तो इंपोर्टेंट केस चल रहा कर है घटो घट लोगों को सही इंफॉर्मेन पहुंचनी चाहिए और ए, मैं जी, चीफ जस्टिस जी को लाइव स्ट्रीमिंग हो गई है हिंदुस्तान सब तो इंपोर्टेंट केसिस हर एक बंदा आपके कंप्यूटर से बह के देख स है डेमोक्रेसी है रूल ऑफ लॉ है ਮੈਂ ਕਹਿੰਦੀ ਲਾਈਵ ਸਟ੍ਰੀਮ ਕਰੋ ਹਾਂ ਔਰ ਅਸੀਂ ਕਹਿ ਰਹੇ ਹਾਂ ਕਿ ਮੀਡੀਆ ਨੂੰ ਬਿਲਕੁਲ ਅੰਦਰ ਆਉਣ ਦਿੱਤਾ ਜਾਵੇ ਇਹ ਕੋਈ ਅਮਰਜੈਂਸੀ ਤਾਂ ਹੈ ਨਹੀਂ ਤੁਹਾਨੂੰ ਜਿਹੜੀ ਐਪਲੀਕੇਸ਼ਨ ਆਇਆ ਉਹਦੇ ਵਾਸਤੇ ਰਿਪਲਾਈ ਨਹੀਂ ਤੇਈ ਹੈ ਤੁਹਾਡਾ ਕੀ ਸੈਨ ਹੋਏਗਾ ਵੀ ਆਰ ਵੀ ਆਰ ਸਪੋਰਟਿੰਗ ਯੂਰ ਐਪਲੀਕੇਸ਼ਨ ਜੀ ਥੈਂਕ ਯੂ ਵੈਰੀ ਮਚ ਦੱਸਦੇ ਚੱਲੀਏ ਕਿ ਅਦਾਲਤ ਦੇ ਵਿੱਚ ਮਜੀਠੀਆ ਸਾਹਿਬ ਨੂੰ ਜਦੋਂ ਪੇਸ਼ ਕੀਤਾ ਗਿਆ ਤਾਂ ਉਹਨਾਂ ਦੀ ਧਰਮ ਪਤਨੀ ਗਨੀਵ ਮਜੀਠੀਆ ਹਾਜ਼ਰ ਸੀ ਦੋਹਾਂ ਨੂੰ ਆਪਸ ਚ ਗੱਲਬਾਤ ਕਰਨ ਦਾ ਮੌਕਾ ਦਿੱਤਾ ਗਿਆ ਤੇ ਸਾਰੀ ਅਦਾਲਤੀ ਕਾਰਵਾਈ ਕਰੀਬ 30 ਮਿੰਟ ਚੱਲੀ ਉਸ ਤੋਂ ਬਾਅਦ ਮਜੀਠੀਆ ਸਾਹਿਬ ਨੂੰ ਵਾਪਸ ਜੇਲ੍ਹ ਭੇਜ ਦਿੱਤਾ ਗਿਆ ਤੇ ਬਾਹਰ ਆ ਕੇ ਗਨੀਵ ਮਜੀਠੀਆ ਅਤੇ ਐਡਵੋਕੇਟ ਸੋਪਤੀ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਉਸ ਗੱਲਬਾਤ ਦੇ ਕੁਝ ਅੰਸ਼ ਣ ਤੁਸੀਂ ਆ ਵੇਖੋ ਸੈਸ਼ਨ ਚ ਆ ਕੇ ਕੀ ਕਰਨਾ ਸੀ ਮੈਂ ਤੁਸੀਂ ਦੱਸੋ ਕੀ ਕਰਨਾ ਸੀ ਸੈਸ਼ਨ ਚ ਜਾ ਕੇ ਧੀਆਂ ਪੇਣਾ ਦੀ ਤਾਂ ਇੱਜ਼ਤ ਹੈ ਨਹੀਂ ਸਾਹਮਣੇ ਦੇਖਣਾ ਪੀ ਸਾਹਮਣੇ ਦੇਖਿਓ ਜੀ ਬੋਲਣ ਤਾਂ ਦਿੰਦੇ ਹੀ ਨਹੀਂ ਕਿਸੇ ਨੂੰ ਉਹ ਬਾਬੂ ਸਾਹਿਬ ਛਾਈ ਯਾਰ ਨਹੀਂ ਕੀ ਬੋਲਦੇ ਬੋਲਣ ਦਿੰਦੇ ਆ ਖੇਰਾ ਸਾਹਿਬ ਨੂੰ ਮੇਰੇ ਖਿਆਲ 10 ਸੈਕਿੰਡ ਤੱਕ ਟਾਈਮ ਦਿੱਤਾ ਸੀ ਬੋਲਣ ਦਾ ਬਾਜਵਾ ਸਾਹਿਬ ਉੱਠਦੇ ਉਹਨਾਂ ਦੀ ਬੇਇੱਜ਼ਤੀ ਕਰਦੇ ਆ ਉੱਥੇ ਕਿਚੜ ਸਿੱਟਣ ਤੋਂ ਇਲਾਵਾ ਕਿਸੇ ਨੂੰ ਕੋਈ ਕੰਮ ਨਹੀਂ ਇਹ ਸਵੇਜ ਇਨੇ ਮੁੱਦੇ ਨੇ ਇਨੇ ਮੁੱਦੇ ਨੇ ਉਹਨਾਂ ਤੇ ਗੱਲ ਕਰੋ ਤੁਸੀਂ 1000 ਏਕੜ ਕਿਹਾ ਸੀ ਨਾ ਅੱਜ ਮੁਕਰਗੇ ਬਾਕੀ ਜਿਨੇ ਇਲਜ਼ਾਮ ਲਾਏ ਸਾਰੇ ਆ ਤੁ ਮੁਕਰਨਗੇ ਅੱਜ ਵੀ ਸੀਐਮ ਸਾਹਿਬ ਕਹਿ ਰਹੇ ਨੇ ਜੀ ਸਾਰੇ ਆ ਤੁ ਮੁਕਰਨਗੇ ਯਾਨੀ ਕੁਝ ਵੀ ਇਸ ਡੀਏ ਦੇ ਕੇਸ ਦੇ ਵਿੱਚ ਬਰਾਮਦ ਹੋਏਗਾ ਨਹੀਂ ਆਪ ਕਹਿੰਦੇ ਆ ਕਿ ਡਰਗ ਦਾ ਕੇਸ ਹੈ ਕੇਸ ਪਾਇਆ ਡੀਏ ਦਾ ਮੁਕਰਗੇ ਨਾ ਕਿ ਡੀਏ ਕੇ ਡਰਗ ਦਾ ਕੇਸ ਹੈ ਹੀ ਨਹੀਂ ਫਲੋਰ ਆਫ ਦਾ ਹਾਊਸ ਤੇ ਹਾਊਸ ਚ ਇਹ ਕਹਿ ਰਹੇ ਨੇ ਕਿ ਅਸੀਂ ਡਰੱਗ ਦੇ ਮਾਮਲੇ ਚ ਫੜਿਆ ਹੈ ਕੇਸ ਤੁਹਾਨੂੰ ਆਪ ਪਤਾ ਹੈ ਕਿਸ ਕਿਹੜਾ ਕੇਸ ਪਾਇਆ ਹੈ ਨਹੀਂ ਕੇਸ ਕਿਹੜਾ ਪਾਇਆ ਤੁਸੀਂ ਦੱਸੋ ਕੇਸ ਕਿਹੜਾ ਪਾਇਆ ਇਹਨਾਂ ਨੇ ਮੁਕਰੇ ਕਿ ਨਹੀਂ ਕਿ ਡਰੱਗ ਨਹੀਂ ਹੈ ਆਪ ਹੁਣ ਅੱਜ ਮੁਕਰੇ ਨੇ ਕਿ ਹਜ਼ਾਰ ਏਕੜ ਨਹੀਂ ਹੈ ਹਰ ਚੀਜ਼ ਤੋਂ ਮੁੱਖ ਰੰਗ ਇਹ ਜਿਹੜਾ ਉਹ 540 ਕਰੋੜ ਦਾ ਜ਼ਿਕਰ ਕਰਦੇ ਨੇ ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ ਅੱਜ ਇਹਨਾਂ ਨੇ ਇੰਨੀ ਮੈਨ ਹੈਂਡਲਿੰਗ ਕੀਤੀ ਹੈ ਇਹਨਾਂ ਦੀ ਸਿਰ ਸਾਹਿਬ ਜੀ ਸਾਹਿਬ ਨੂੰ ਮੈਨ ਹੈਂਡਲ ਕੀਤਾ ਪੰਜਾਬ ਪੁਲਿਸ ਨੇ ਇੱਕ ਇੰਸਪੈਕਟਰ ਬਾਜਵਾ ਨੇ ਜੋ ਪਟਿਆਲੇ ਤੋਂ ਆਏ ਸੀਗੇ ਅਸੀਂ ਹੰਸ ਸਾਹਿਬ ਨੂੰ ਐਸਐਸਪੀ ਨੂੰ ਦੱਸਿਆ ਹੀ ਗਾਟਨ ਟੂ ਐਨ ਆਲਟਰਨੇਟ ਆਲਟਰਕੇਸ਼ਨ ਵਿਦ ਦਾ ਲਾਇਰਜ਼ ਅੱਜ ਸਾੰਪਲਾ ਸਾਹਿਬ ਨੂੰ ਮੈਨ ਹੈਂਡਲ ਕੀਤਾ ਗਿਆ ਜਿਨ੍ਹਾਂ ਦਾ ਨਾਮ ਵਕਾਲਤਨਾਮੇ ਤੇ ਲੱਗਿਆ ਹੋਇਆ ਹੈ ਇਹ ਹਾਲ ਹੈ we are going to the bar council and we are going to go to the highest authority to complain against such erring officials court kachheri che vakil nu pesh hon vele tusi main handle nahi kar sakde mulakat bhi nahi ho payi kyunki mulakat misriwari eh kuch rehat fair aaj court de hukam aa raye 15 din mulakat haje tak nahi hoyi todi sorry ji jail de vich koi mulakat nahi jail jail de vich us din nu mulakat hui si ki us de baad upro hukam aaye ne ki kise di mulakat nahi karan dege sukhbir ji sukhbir ਅੱਜ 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 ਕੋਰਟ ਚ ਰੁਈ ਸੀ ਕਿਉਂਕਿ ਮੈਂ ਵੀ ਸੀਗੀ ਕੋਰਟ ਚ ਤੇ ਉਹਨਾਂ ਨੂੰ ਆਣਾ ਪਿਆ ਸੀ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਖੀ ਬਣਨਾ ਹੈ ਪਹਿਲਾਂ ਵੀ ਲੱਗੇ ਹੋਈ ਸੀ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਜੀ ਨੇ ਜੀ ਨੇ ਇਮਰਤ ਤੋਂ ਤੱਕ ਸਮਾਂ ਮੰਗਿਆ ਸੀ ਉਹਨਾਂ ਨੂੰ ਕੋਈ ਹਾਂਜੀ ਬਿਲਕੁਲ ਮੰਗਿਆ ਸੀ ਚਾਰ ਬਾਰ ਸਮਾਂ ਮੰਗ ਚੁੱਕੇ ਆ ਜੀ ਸਮਾਂ ਡਿਕਲਾਈਨ ਹੋ ਚੁੱਕਿਆ ਜੀ ਏਡੀਜੀਬੀ ਏਡੀਜੀਬੀ ਕੋਈ ਨਹੀਂ ਮਿਲਣ ਲਓ ਕਹਿੰਦੇ ਸਾਨੂੰ ਹੁਕਮ ਨੇ ਜੀ ਅਸੀਂ ਨਹੀਂ ਮੁਲਾਕਾਤ ਕਰਨ ਦੇਣੀ ਜੀ ਕਲੈਰ ਕਲੈਰ ਸਾਹਿਬ ਵਕੀਲ ਸਾਹਿਬ ਮਿਲਣ ਗਏ ਸੀ ਪੂਰੇ ਬੁਲਾਨੇ ਜੀ ਸਾਡੇ ਸਾਰਿਆਂ ਦੇ ਹੌਸਲੇ ਬੁਲਾਨੇ ਜੋ ਮਰਜ਼ੀ ਕਰਨ ਪੰਜ ਮਿੰਟ ਵਿੱਚ ਫੋਨ ਆ ਗਿਆ ਕਿ ਉੱਪਰੋਂ ਹੁਕਮ ਆ ਰਿਹਾ ਨੇ ਜੀ ਤੁਸੀਂ ਨਿਕਲੋ ਇੱਥੋਂ ਮੇਰੇ ਸੂਤਰਾਂ ਦੀ ਸੂਚਨਾ ਮੁਤਾਬਕ ਜਿਹੜੀ ਜ਼ਮੀਨ 1000 ਏਕੜ ਦੀ ਗੱਲ ਹਿਮਾਚਲ ਦੇ ਵਿੱਚ ਕੀਤੀ ਜਾ ਰਹੀ ਹੈ ਉਹ ਮੇਰੇ ਸੂਤਰਾਂ ਦੇ ਮੁਤਾਬਕ ਮੈਂ ਪੁਸ਼ਟੀ ਨਹੀਂ ਕਰਦਾ ਕਿ ਵਾਕਿਆ ਉਹ 100% ਕਰੈਕਟ ਨੇ ਪਰ ਇੱਕ ਉਥੋਂ ਮਸ਼ੋਬਰਾ ਜਿਹੜਾ ਛੋਟਾ ਜਿਹਾ ਸ਼ਹਿਰ ਹੈ Shimla ਦੇ ਕੋਲ ਜਿੱਥੇ ਕਹਿੰਦੇ ਆ ਜੀ 1000 ਏਕੜ ਥਾਂ ਹੈ ਮਜੀਠੀਆ ਪਰਿਵਾਰ ਦੀ ਉਹਦੇ ਨਾਲ ਇੱਕ ਪਿੰਡ ਲੱਗਦਾ ਕੋਟਲੀ ਕੋਟਲੀ ਪਿੰਡ ਦੇ ਪਟਵਾਰੀ ਨੇ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਨੂੰ ਹੀ ਤਸਦੀਕ ਕੀਤਾ ਹੈ ਕਿ ਸਾਰੀ ਜ਼ਮੀਨ 1.5 ਏਕੜ ਹੈ ਜੀ 1.5 ਇਕੜ 1000 ਇਕੜ ਨਹੀਂ ਹੈਗੀ ਇਹ ਹੁਣ ਕਿਵੇਂ ਕਹਿ ਰਿਹਾ ਕਿਸ ਕੈਲਕੂਲੇਸ਼ਨ ਨਾਲ ਕਹਿ ਰਿਹਾ ਇਹਦੇ ਵਿਸਤਾਰ ਮੈਨੂੰ ਹਜੇ ਪਤਾ ਨਹੀਂ ਖैर ਇਸ ਬੰਦੇ ਵਿੱਚ ਕੁਝ ਦਿਨ ਪਹਿਲਾਂ ਮੈਂ ਐਡਵੋਕੇਟ ਸ਼ੋਪਤੀ ਸਾਹਿਬ ਨਾਲ ਗੱਲ ਕੀਤੀ ਸ਼ੋਪਤੀ ਸਾਹਿਬ ਨੇ ਕਿਹਾ ਤੁਸੀਂ ਠੀਕ ਕਹਿ ਰਹੇ ਹੋ 1000 ਇਕੜ ਨਹੀਂ 3 ਇਕੜ ਜ਼ਮੀਨ ਗਨੀਬ ਮਜੀਠੀਆ ਦੇ ਨਾਂ ਤੇ ਹੈਗੀ ਆ ਬਾਕੀ ਉੱਤੇ ਘਰ ਵੀ ਹੈ ਸੋ ਤਿੰਨ ਏਕੜ ਛੋਪਤੀ ਸਾਹਿਬ ਕਹਿ ਰਹੇ ਆ ਮਸ਼ੋਬਰੇ ਨਾਲ ਦੇ ਪਿੰਡ ਕੋਟਲੀ ਦਾ ਪਟਵਾਰੀ ਉਹਦਾ ਕਹਿਣਾ ਹੈ ਕਿ ਇਹ 402 ਹੈਕਟੇਰ ਨਹੀਂ ਹੈਗੀ ਜ਼ਮੀਨ ਇਹ ਸਿਰਫ ਡੇਢ ਏਕੜ ਛੋਪਤੀ ਸਾਹਿਬ ਮੁਤਾਬਕ ਤਿੰਨ ਏਕੜ ਹੈ ਖੈਰ ਛੋਪਤੀ ਸਾਹਿਬ ਨੇ ਜੋ ਦਾਵਾ ਕੀਤਾ ਹੈ ਪੱਤਰਕਾਰਾਂ ਦੇ ਸਾਹਮਣੇ ਅੱਜ ਤੁਸੀਂ ਪਹਿਲਾਂ ਸੁਣ ਲਿਆ ਖੈਰ ਇਹਦੇ ਜਦੋਂ ਮੈਂ ਪੁੱਛ-ਕਿਛ ਕੀਤੀ ਅੱਗੇ ਸਰਕਾਰ ਦੇ ਵਕੀਲਾਂ ਤੋਂ ਉਹ ਕਹਿੰਦੇ ਜੀ 1000 ਏਕੜ ਵਾਲੀ ਜ਼ਮੀਨ ਦਾ ਕੋਈ ਜ਼ਿਕਰ ਅੱਜ ਅਦਾਲਤ ਦੇ ਵਿੱਚ ਨਹੀਂ ਹੋਇਆ ਇਹ ਸਟੇਜ ਹੀ ਹੈ ਨਹੀਂ ਸੀ ਕਾਨੂੰਨੀ ਤੌਰ ਤੇ ਜਿਹੜੀ ਗੱਲ ਕੀਤੀ ਗਈ ਉਹਦੀ ਸਟੇਜ ਨਹੀਂ ਹੈਗੀ ਸੀ ਅੱਜ ਅਦਾਲਤ ਦੇ ਵਿੱਚ ਗੱਲ ਕਰਨ ਦੀ ਦੇ ਐਡਵੋਕੇਟ ਸੂਪਤੀ ਨੇ ਇਹ ਵੀ ਕਿਹਾ ਕਿ ਜਿਹੜੇ ਸਰਕਾਰੀ ਪੱਖ ਦੇ ਦੋ ਵਕੀਲ ਨੇ ਸਪੈਸ਼ਲ ਪੀਪੀ ਜਿਹੜੇ ਕਿ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ ਯੋਨਾ ਦੇ ਨੇੜੇ ਨੇ ਉਹ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰਦੇ ਆ ਤੇ ਉਹ ਗੱਲਾਂ ਦੱਸਦੇ ਆ ਜਿਹੜੀਆਂ ਅਦਾਲਤ ਦੇ ਵਿੱਚ ਵਾਪਰੀਆਂ ਨਹੀਂ ਹੁੰਦੀਆਂ ਕਿਉਂਕਿ ਇਹ ਸਾਰੇ ਮਾਮਲੇ ਨੂੰ ਸਿਆਸੀ ਬਣਾ ਕੇ ਪੇਸ਼ ਕੀਤਾ ਜਾਂਦਾ ਜਿਹਦੇ ਨਾਲ ਮਜੀਠਿਆ ਨੂੰ ਸਿਆਸੀ ਤੌਰ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਖੈਰ ਇਸ ਦੇ ਵਿੱਚ ਵੀ ਸਚਾਈ ਹੋ ਸਕਦੀ ਹੈ ਤੇ ਦੂਜੀ ਗੱਲ ਜਿਹੜਾ ਸਰਕਾਰੀ ਪੱਖ ਕਹਿ ਰਿਹਾ ਕਿ ਅੱਜ ਹਜ਼ਾਰ ਏਕੜ ਦੀ ਤਾਂ ਗੱਲ ਹੋਈ ਹੀ ਨਹੀਂ ਕੋਰਟ ਦੇ ਵਿੱਚ ਤੇ ਸਾਡਾ ਮੁਕਰਨ ਦਾ ਤਾਂ ਕੋਈ ਉਸ ਦੇ ਨਾਲ ਸੰਬੰਧ ਹੋ ਹੀ ਨਹੀਂ ਸਕਦਾ ਇਹਦੇ ਵਿੱਚ ਵੀ ਕੋਈ ਸਚਾਈ ਹੋ ਸਕਦੀ ਹੈ ਪਰ ਦੋਸਤੋ ਜਦੋਂ ਤੱਕ ਮੈਂ ਖੁਦ ਬੈਠ ਕੇ ਅਦਾਲਤ ਦੇ ਵਿੱਚ ਰੀਪੋਰਟਿੰਗ ਨਹੀਂ ਕਰਦਾ ਉਦੋਂ ਤੱਕ ਕਿ ਸਾਰੀਆਂ ਗੱਲਾਂ ਠੀਕ ਵੀ ਹੋ ਸਕਦੀਆਂ ਗਲਤ ਵੀ ਹੋ ਸਕਦੀਆਂ ਮੈਂ ਦੀ ਪੁਸ਼ਟੀ ਨਹੀਂ ਕਰ ਸਕਦਾ ਸੋ ਖਬਰ ਦਾ ਨਿਚੋੜ ਇਹ ਨਿਕਲਿਆ ਕਿ ਅੱਜ ਮੈਂ ਅਦਾਲਤ ਦੇ ਅੰਦਰੋਂ ਆ 20 ਸੈਕਿੰਡ ਦੀ ਵੀਡੀਓ ਤੁਹਾਡੇ ਵਾਸਤੇ ਲਿਆ ਨੀਲੀਆਂ ਪੱਗਾਂ ਵਾਲੇ ਨਕਲੀ ਅਕਾਲੀ ਬੈਠੇ ਤੁਹਾਨੂੰ ਦਿਖਾਤੇ ਤੇ ਕੁਝ ਗੱਲਾਂ ਉਹ ਦੱਸਤੀਆਂ ਜਿਹੜੀਆਂ ਸ਼ਾਇਦ ਕਿਸੇ ਹੋਰ ਚੈਨਲ ਤੇ ਹੈ ਨਹੀਂ ਕਿ ਮੈਂ ਖੁਦ ਦਰਖਾਸਤ ਲਾਈ ਅਦਾਲਤ ਦੇ ਅੱਗੇ ਕਿਉਂਕਿ ਥੋੜੀ-ਬਹੁਤ ਕਾਨੂੰਨ ਦੀ ਮੈਨੂੰ ਸਮਝ ਆਇਆ ਚਾਰ ਸਾਲ ਮੈਂ ਹਾਈ ਕੋਰਟ ਕਵਰ ਕੀਤੀ ਆ ਤੇ ਥੋੜੀ ਘਣੀ ਅਕਲ ਮੈਨੂੰ ਕਾਨੂੰਨ ਦੇ ਬਾਰੇ ਹੈਗੀ ਆ ਤੇ ਉਹ ਦੇਖਦੇ ਆਂ ਅਦਾਲਤ ਚ 23 ਤਰੀਕ ਨੂੰ ਸਰਕਾਰੀ ਪੱਖ ਕੀ ਰਿਪਲਾਈ ਦਿੰਦਾ ਤੇ ਦੂਜੇ ਪਾਸੇ ਡਿਫੈਂਸ ਕਾਉਂਸਲ ਮਜੀਠਿਆ ਸਾਹਿਬ ਦੇ ਵਕੀਲ ਮੇਰੀ ਦਰਖਾਸਤ ਦੀ ਕਿੰਨੀ ਕ ਹਮਾਇਤ ਕਰਦੇ ਆ ਔਰ ਕਿੰਨੇ ਸਪਸ਼ਟ ਸ਼ਬਦਾਂ ਜ ਹਮਾਇਤ ਕਰਦੇ ਮੈਂ ਅਿੰਦਰ ਸਿਰ ਤੱਕੜ ਆ ਗਿਆ ਚਾਹਨਾ ਜੀ Sat şikal, namaskar,